ਹੜ੍ਹਾਂ ਨੂੰ ਲੈ ਕੇ ਲੰਮੇ ਸਮੇਂ ਤੋਂ ਇਹ ਚਰਚਾ ਛਿੜੀ ਹੋਈ ਹੈ। ਮਹੀਨਾ ਖੰਡ ਹੋਣ ਨੂੰ ਆ ਗਿਆ। ਇਸ ਹੜ੍ਹਾਂ ਨੂੰ 12-13 ਅਗਸਤ ਤੋਂ ਇਹ ਪੰਜਾਬ 'ਚ ਦਾਖਲ ਹੋ ਗਏ ਸੀ, ਇਸ ਲਈ ਲਗਭਗ ਇੱਕ ਮਹੀਨਾ ਹੋ ਗਿਆ। ਇਹਦੇ ਉੱਤੇ ਕੁਦਰਤੀ ਆਫਤ ਵਜੋਂ ਵੀ, ਇਹ ਮਨੁੱਖੀ ਕੁਤਾਹੀ ਵਜੋਂ ਵੀ, ਇੱਥੋਂ ਤੱਕ ਕਿ ਡੈਮਾਂ ਦੀ ਸ਼ਾਸਨ ਵਜੋਂ ਵੀ ਇਹਦੇ ਤੇ ਚਰਚਾ ਹੋਈ ਹੈ ਕਿ ਹੜ੍ਹ ਦੇ ਮਾਮਲੇ ਦੇ ਵਿੱਚ ਜਾਣ-ਬੁੱਝ ਕੇ ਡੈਮਾਂ ਨੂੰ ਪਹਿਲਾਂ ਹੀ ਭਰ ਲਿਆ ਗਿਆ ਸੀ। ਮੈਂ ਬਹੁਤ ਗੰਭੀਰ ਸਵਾਲ ਤੁਹਾਡੇ ਸਾਹਮਣੇ ਰੱਖਣ ਲੱਗਿਆ ਕਿ ਡੈਮ ਸਮੇਂ ਤੋਂ ਪਹਿਲਾਂ, ਜਦੋਂ ਇਹ ਇਤਲਾਹ ਸੀ ਮੌਸਮ ਵਿਭਾਗ ਵੱਲੋਂ, ਇਹ ਜਾਣਕਾਰੀ ਸੀ ਕਿ ਆਉਂਦੇ ਦਿਨਾਂ 'ਚ ਇੰਨਾ ਮੀਂਹ ਪੈਣਾ, ਇੰਨਾ ਪਾਣੀ ਇਕੱਠਾ ਆਉਣਾ, ਇੰਨਾ ਡੈਮਾਂ 'ਚ ਪਾਣੀ ਆਉਣਾ, ਉਹਦੇ ਬਾਵਜੂਦ ਵੀ ਸਮੇਂ ਤੋਂ ਪਹਿਲਾਂ ਹੀ ਕੀ ਡੈਮ ਜਾਣਬੁੱਝ ਕੇ ਭਰ ਲਏ ਗਏ ਸੀ? ਫਿਰ ਜੇ ਜਾਣਬੁੱਝ ਕੇ ਭਰ ਲਏ ਗਏ ਸੀ ਤੇ ਫਿਰ ਕੀ ਹੜ੍ਹ ਲਿਆਉਣ ਪਿੱਛੇ ਕੋਈ ਸਾਜ਼ਿਸ਼ ਸੀ? ਮੈਂ ਇਹ ਸਵਾਲ ਕਿਉਂ ਕਰ ਰਿਹਾ? ਮੈਂ ਇਹ ਸਵਾਲ ਇਸ ਲਈ ਕਰ ਰਿਹਾ, ਮੇਰੇ ਮੂਹਰੇ ਦੋ ਰਿਪੋਰਟਾਂ ਪਈਆਂ ਨੇ। ਉਹਨਾਂ ਚੋਂ ਇੱਕ ਰਿਪੋਰਟ ਹੈਗੀ ਹੈ ਜਿਹੜੇ ਅਮਰਜੀਤ ਸਿੰਘ ਰਹੇ ਨੇ, ਸਾਬਕਾ ਚੀਫ ਇੰਜੀਨੀਅਰ ਨੇ ਜੀ ਸਿੰਚਾਈ ਦੇ। ਉਹਨਾਂ ਨੇ ਜਿਹੜਾ ਨੁਕਤਾ ਦੱਸਿਆ, ਉਹ ਨੁਕਤਾ ਗੌਰ ਮੰਗਦਾ। ਉਹ ਕਹਿੰਦੇ ਡੈਮ 20 ਤੋਂ 25 ਫੁੱਟ ਤੱਕ ਜਗ੍ਹਾ ਖਾਲੀ ਰੱਖਣੀ ਜ਼ਰੂਰੀ ਹੁੰਦੀ ਹੈ, ਪਰ ਅਜਿਹਾ ਨਹੀਂ ਕੀਤਾ ਗਿਆ। ਉਹ ਕਹਿੰਦੇ ਡੈਮਾਂ ਦੇ ਵਿੱਚ 20 ਤੋਂ 25 ਫੁੱਟ ਜਗ੍ਹਾ ਖਾਲੀ ਰੱਖਣਾ ਜ਼ਰੂਰੀ ਹੁੰਦਾ, ਪਰ ਅਜਿਹਾ ਨਹੀਂ ਹੋਇਆ। ਹੁਣ ਉਹ ਇਸ ਨੁਕਤੇ ਤੇ ਕੀ ਕਹਿੰਦੇ ਨੇ? ਕਹਿੰਦੇ ਸਮੇਂ ਤੋਂ ਪਹਿਲਾਂ ਡੈਮ ਭਰ ਲਏ ਗਏ ਤਾਂ ਕਿ ਸਿੰਚਾਈ ਤੇ ਬਿਜਲੀ ਉਤਪਾਦਨ ਦੇ ਵਿੱਚ ਕੋਈ ਕਮੀ ਨਾ ਆਵੇ। ਕਹਿੰਦੇ ਜੀ ਇਹ ਸਮੇਂ ਤੋਂ ਪਹਿਲਾਂ ਹੀ ਭਰ ਲਏ ਕਿ ਤਾਂ ਕਿ ਬਿਜਲੀ ਪੈਦਾ ਪੂਦਾ ਕਰਨ 'ਚ ਕੋਈ ਮੁਸ਼ਕਲ ਨਾ ਆਵੇ, ਲੇਕਿਨ ਭਾਰੀ ਮੀਂਹ ਦੀ ਸਥਿਤੀ ਵਿੱਚ ਪਾਣੀ ਰੋਕਣ ਦੀ ਯੋਜਨਾ ਨਹੀਂ ਬਣਾਈ। ਹਿਮਾਚਲ ਤੋਂ ਲਗਾਤਾਰ ਕਹਿੰਦੇ ਬੱਦਲ ਫਟਣ ਦੀਆਂ ਅਜਿਹੀਆਂ ਘਟਨਾਵਾਂ ਹੁੰਦੀਆਂ ਰਹੀਆਂ, ਜੰਗਲਾਂ ਦੀ ਕਟਾਈ ਹੈ ਨਾ, ਤੇ ਹੋਰ ਅਜਿਹੇ ਪ੍ਰੋਜੈਕਟ ਜਿਹੜੇ ਵਿਕਾਸ ਵਾਲੇ ਨੇ, ਕਹਿੰਦੇ ਉਹ ਤੇਜ਼ੀ ਕਰਨ ਵਿਕਾਸ ਦਾ, ਸ਼ਹਿਰੀਕਰਨ, ਤੇ ਕਹਿੰਦੇ ਅਜਿਹੀ ਸਥਿਤੀ ਦੇ ਵਿੱਚ ਮਾਨਸੂਨ ਸੀਜ਼ਨ 'ਚ ਡੈਮ ਘੱਟ ਤੋਂ ਘੱਟ 20 ਤੋਂ 25 ਫੁੱਟ ਖਾਲੀ ਰੱਖਣੇ ਜ਼ਰੂਰੀ ਨੇ। ਹੁਣ ਇਹਦੇ ਉੱਤੇ ਉਹ ਨੁਕਤਾ ਕਿਹੜਾ ਕਹਿੰਦੇ ਨੇ? ਉਹ ਕਹਿੰਦੇ 1988 'ਚ ਵੀ ਹੜ੍ਹ ਆਏ ਸੀ, ਪਰ ਉਸ ਸਮੇਂ ਸਾਡੇ ਕੋਲ ਇਹ ਤਕਨੀਕ ਨਹੀਂ ਸੀ ਕਿ ਸਾਨੂੰ ਇੰਨਾ ਪਤਾ ਹੋਵੇ ਕਿ ਆਉਂਦੇ ਸਮੇਂ 'ਚ ਕਿੰਨਾ ਮੀਂਹ ਪੈਣਾ, ਕਿੰਨਾ ਪਾਣੀ ਆਉਣਾ। ਅੱਜ ਦੀ ਤਰੀਕ 'ਚ ਸਾਰਾ ਕੁਝ ਪਤਾ ਸੀ। ਫਿਰ ਅਜਿਹੀ ਸਥਿਤੀ 'ਚ ਕਹਿੰਦੇ 20 ਤੋਂ 25 ਫੁੱਟ ਡੈਮ ਖਾਲੀ ਰੱਖਣੇ ਹੁੰਦੇ ਨੇ, ਨਹੀਂ ਰੱਖੇ।
ਉਹਦੇ ਰੱਖਣ ਦੇ ਪਿੱਛੇ, ਨਾ ਰੱਖਣ ਦੇ ਪਿੱਛੇ ਉਹ ਜਿਹੜਾ ਪਹਿਲੂ ਦੱਸਦੇ ਉਹ ਕਮਾਲ ਦਾ। ਉਹ ਕਹਿੰਦੇ BBMB Bhakra Beas management board 'ਚ ਹੁਣ ਪੰਜਾਬ ਤੇ ਹਰਿਆਣਾ ਦਾ ਕੋਈ ਮੈਂਬਰ ਹੀ ਨਹੀਂ। ਆਪਾਂ ਇਸ ਨੁਕਤੇ ਤੇ ਲਗਾਤਾਰ ਗੱਲ ਕਰਦੇ ਆਂ ਕਿ ਪੰਜਾਬ ਤੇ ਹਰਿਆਣਾ ਨੂੰ BBMB ਦੇ ਸਿਸਟਮ ਚੋਂ ਬਾਹਰ ਕਰ ਦਿੱਤਾ ਗਿਆ, ਜਦੋਂ ਕਿ BBMB ਚੱਲ ਰਹੀ ਹੈ ਪੰਜਾਬ ਦੇ ਸਿਰ ਤੇ। 60%, 70% ਸਾਡੀ ਬਜਟ ਚੋਂ ਜਾਂਦਾ ਉਹਨਾਂ ਨੂੰ। ਕਹਿੰਦੇ ਜੀ BBMB Bhakra Beas management 'ਚ ਪੰਜਾਬ ਤੇ ਹਰਿਆਣਾ ਦਾ ਕੋਈ ਮੈਂਬਰ ਹੀ ਨਹੀਂ। ਪਹਿਲਾਂ ਇਰੀਗੇਸ਼ਨ ਤੇ ਪਾਵਰ ਦੋਵੇਂ ਦੋਵੇਂ ਵਿਭਾਗ ਦੇ ਨੁਮਾਇੰਦੇ ਪੰਜਾਬ ਤੇ ਹਰਿਆਣਾ ਤੋਂ ਹੁੰਦੇ ਸੀ, ਪਰ ਹੁਣ ਕਹਿੰਦੇ ਜੀ ਇਹ ਛੂਟ ਦੇਤੀ, ਕੇਂਦਰੀਕਰਨ ਹੋ ਗਿਆ ਤੇ ਜਿਹੜੇ ਅਧਿਕਾਰੀ ਹੁਣ ਲਾਏ ਨੇ, ਨਾ ਉਹ ਪੰਜਾਬ ਨਾਲ ਸੰਬੰਧਿਤ, ਨਾ ਹਰਿਆਣੇ ਨਾਲ ਸੰਬੰਧਿਤ ਨੇ। ਉਹ ਸਾਡੀ ਧਰਾਤਲ ਦੀ ਸਥਿਤੀ ਜਾਣਦੇ ਹੀ ਨਹੀਂ। ਉਹ ਜਦੋਂ ਸਾਡੀ ਸਥਿਤੀ ਨਹੀਂ ਜਾਣਦੇ, ਦਰਿਆਵਾਂ ਦਾ ਵਹਿਣ ਨਹੀਂ ਜਾਣਦੇ, ਉਹਦਾ ਖੇਤਰ ਦਾ ਨਹੀਂ ਪਤਾ, ਉਹਦੇ ਪਿੰਡਾਂ ਦਾ ਅੱਗੇ ਦਾ ਨਹੀਂ ਪਤਾ, ਭੂਗੋਲਿਕ ਸਥਿਤੀ ਨਹੀਂ ਪਤਾ, ਤੇ ਇਹ ਜਿਹੀ ਸਥਿਤੀ 'ਚ ਕਹਿੰਦੇ ਫਿਰ ਹੜ੍ਹ ਆ ਗਏ। ਹੁਣ ਇਹ ਹੜ੍ਹ ਡੈਮ ਭਰਨ ਦੀ ਇਜਾਜ਼ਤ ਕਿਹਨੇ ਦਿੱਤੀ? ਜੇ ਪਤਾ ਸੀ ਕਿ ਇੰਨਾ ਪਾਣੀ ਹੋਰ ਆਉਣਾ ਤਾਂ 20 ਤੋਂ 25 ਫੁੱਟ ਖਾਲੀ ਕਿਉਂ ਨਹੀਂ ਰੱਖਿਆ? ਇੱਕ ਹੋਰ ਨੁਕਤਾ ਉਹਦੇ ਵਿੱਚ, 1988 ਤੇ ਹੜ੍ਹ ਤੋਂ ਬਾਅਦ ਕਹਿੰਦੇ ਸਬਕ ਲਿਆ ਹੀ ਨਹੀਂ ਅਸੀਂ। ਬੰਨ੍ਹ ਮਜ਼ਬੂਤ ਕੀਤੇ ਗਏ ਪਰ ਡਰੇਨਜ ਸਿਸਟਮ ਨੂੰ ਅਸੀਂ ਦਰੁਸਤ ਹੀ ਨਹੀਂ ਕੀਤਾ। ਹਿੰਦੁਸਤਾਨ ਦਾ ਸਭ ਤੋਂ ਬਿਹਤਰੀਨ ਸਿਸਟਮ ਹੈ ਭਾਖੜਾ ਡੈਮ ਕਹਿੰਦੇ, ਪਰ ਅਸੀਂ ਕਹਿੰਦੇ ਕਿ ਉਹਦੇ ਲਈ ਉਹੋ ਜਿਹੀ ਅਗਲੀ ਕੋਈ ਰਣਨੀਤੀ ਨਹੀਂ ਬਣਾਈ। ਇਹਦੇ ਵਿੱਚ ਉਹ ਕਹਿੰਦੇ ਨੇ ਧੁੱਸੀ ਬੰਧਾਂ ਦੀ ਰਿਪੇਅਰ ਨਹੀਂ ਹੋ ਰਹੀ, ਡਰੇਨ ਸਿਸਟਮ ਸਾਫ਼ ਨਹੀਂ ਹੋ ਰਹੇ, ਤਾਂ ਫਿਰ ਤਾਂ ਕਹਿੰਦੇ ਅਜਿਹਾ ਕੁਝ ਹੋਣਾ ਹੀ ਹੈ ਜੀ। ਤੇ ਡੈਮ ਤੁਸੀਂ ਪਹਿਲਾਂ ਹੀ ਨੱਕੋ ਨੱਕ ਜੇ ਭਰ ਕੇ ਰੱਖੋਗੇ ਫਿਰ ਤਾਂ ਹੋਊਗਾ। ਦੂਸਰਾ ਪਹਿਲੂ ਇਹਦੇ ਨਾਲ ਹੀ ਜੁੜਦਾ। ਐਨ ਕੇ ਮਾਥੁਰ ਨੇ ਸਾਬਕਾ ਮੈਂਬਰ ਨੇ ਜੀ ਸੈਂਟਰਲ ਵਾਟਰ ਕਮਿਸ਼ਨ ਤੇ ਸਾਬਕਾ ਕਮਿਸ਼ਨਰ ਨੇ ਹੜ੍ਹ ਦੇ ਭਾਰਤ ਸਰਕਾਰ ਵੱਲੋਂ। ਐਨ ਕੇ ਮਾਥੁਰ ਜੀ ਕਹਿੰਦੇ ਭਾਖੜਾ ਦੇ ਵਿੱਚ ਸਿਲਟ ਇੰਨੀ ਜੰਮ ਗਈ ਕਿ ਉਹਦੀ ਪਾਣੀ ਰੱਖਣ ਦੀ, ਪਾਣੀ ਭਰਨ ਦੀ ਸਮਰੱਥਾ 'ਚ ਕਮੀ ਆ ਗਈ। ਮਤਲਬ ਭਾਖੜਾ ਦੀ ਜਿਹੜੀ ਸਮਰੱਥਾ ਹੈ ਪਾਣੀ ਭਰ ਕੇ ਰੱਖਣ ਦੀ, ਇਕੱਠਾ ਕਰਕੇ ਰੱਖਣ ਦੀ, ਉਹ 'ਚ ਕਮੀ ਆ ਗਈ। ਉਹ ਓਨਾ ਪਾਣੀ ਰੱਖ ਹੀ ਨਹੀਂ ਪਾਉਂਦਾ ਜਿੰਨਾ ਰੱਖ ਸਕਦਾ ਸੀ। ਸਿਲਟ ਇੰਨੀ ਆ, ਉਹਦੀ ਕਦੇ ਸਫਾਈ ਹੀ ਨਹੀਂ ਹੋਈ। 1988 ਚ ਨਾ ਤਾਂ ਕਹਿੰਦੇ ਆਧੁਨਿਕ ਟੈਕਨੋਲੋਜੀ ਸੀ, ਨਾ ਹੀ ਇਹੋ ਜਿਹੀਆਂ ਚੇਤਾਵਨੀ ਵਾਲੀ ਪ੍ਰਕਿਰਿਆ ਸੀ। ਹੁਣ ਤਾਂ ਸਾਰਾ ਕੁਝ ਐਡਵਾਂਸ ਹੈ। ਕਹਿੰਦੇ ਉਹਦੇ ਬਾਵਜੂਦ ਵੀ ਜੇਕਰ ਇਹ ਕੁਝ ਵਾਪਰ ਰਿਹਾ, ਫਿਰ ਕਹਿੰਦੇ ਕੀ ਆ, ਭਾਖੜਾ ਜਿਹੜਾ ਸਾਡਾ ਡੈਮ ਹੈ, ਉਹ ਕਹਿੰਦੇ ਸਾਲਾਂ ਤੋਂ ਉਹਦੇ ਵਿੱਚ ਜੰਮੀ ਹੋਈ ਸਿਲਟ ਨੂੰ ਸਾਫ਼ ਹੀ ਨਹੀਂ ਕੀਤਾ ਗਿਆ, ਤੇ ਜੇ ਸਾਫ਼ ਹੀ ਨਹੀਂ ਕੀਤਾ ਕਹਿੰਦੇ ਉਹਦੀ ਕਪੈਸਿਟੀ ਘਟ ਗਈ। ਭਵਿੱਖ ਵਿੱਚ ਵੀ ਕਹਿੰਦੇ ਕਿ ਅਜਿਹੇ ਹੜ੍ਹ ਫਿਰ ਆਉਣਗੇ। ਸੋ ਹੁਣ ਮੇਰਾ ਸਵਾਲ ਇੱਥੇ ਖੜਾ ਜੀ, ਕਿ ਜੇ ਇਹ ਸਾਰੀ ਜਾਣਕਾਰੀ BBMB ਨੂੰ ਸੀ ਤੇ ਜਿਹੜਾ BBMB ਇਹ ਦਮ ਭਰਦਾ ਕਿ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੱਸ ਕੇ ਪਾਣੀ ਛੱਡਿਆ, ਅਸੀਂ ਹਰਿਆਣਾ ਦੇ ਮੁੱਖ ਮੰਤਰੀ ਨੂੰ ਦੱਸ ਕੇ ਪਾਣੀ ਛੱਡਿਆ, ਤੇ ਫਿਰ BBMB ਕੋਲ ਇਹ ਜਾਣਕਾਰੀ ਵੀ ਸੀ ਕਿ ਵੀ ਉੱਪਰੋਂ ਪਾਣੀ ਇੰਨਾ ਆਉਣਾ। ਉਸ ਸਮੇਂ ਤੁਸੀਂ ਸਾਡੇ ਮੁੱਖ ਮੰਤਰੀਆਂ ਨੂੰ ਭਰੋਸੇ 'ਚ ਲਿਆ ਕਿ ਪਾਣੀ ਤਾਂ ਜੀ ਬਾਅਦ ਚੋਂ ਵੀ ਇੰਨਾ ਆਉਣਾ, ਆਪਾਂ ਪਹਿਲਾਂ ਹੀ 20-20 25-25 ਫੁੱਟ ਖਾਲੀ ਰੱਖ ਲਈਏ। ਇਹ ਤਕਨੀਕੀ ਤੌਰ ਤੇ ਹੋਣਾ ਚਾਹੀਦਾ ਸੀ, ਤੇ ਜੇ ਨਹੀਂ ਹੋਇਆ ਫਿਰ ਇਹ ਸਾਜ਼ਿਸ਼ ਮੰਨੀਏ। ਤੇ ਇਸ ਦੇ ਉੱਤੇ ਨਜ਼ਰਸਾਨੀ ਸੂਬਾ ਸਰਕਾਰ ਨੇ ਕਿਉਂ ਨਹੀਂ ਰੱਖੀ? ਸਾਡਾ ਮੰਤਰੀ ਮੰਡਲ ਕੀ ਕਰਦਾ ਰਿਹਾ? ਹੁਣ ਕਰ ਲਓ ਚਾਹੇ ਹਸਪਤਾਲ ਚੋਂ ਮੀਟਿੰਗਾਂ, ਚਾਹੇ ਕਿੱਥੋਂ ਮਰਜ਼ੀ। ਫਿਰ ਇਹ ਸਵਾਲ ਤੁਹਾਡੇ ਤੇ ਕਿਉਂ ਨਾ ਆਵੇ ਕਿ ਜੇ ਤੁਹਾਨੂੰ ਦੱਸ ਕੇ ਪਾਣੀ ਛੱਡ ਰਹੇ ਸੀ, ਤੁਸੀਂ ਵੀ ਸ਼ਾਮਲ ਸੀ? ਜਾਣ ਬੁੱਝ ਕੇ ਸਮੇਂ ਤੋਂ ਪਹਿਲਾਂ ਡੈਮ ਕਿਉਂ ਭਰੇ ਗਏ? ਕੀ ਇਹ ਹੜ੍ਹਾਂ ਨੂੰ ਸੱਦਾ ਦਿੱਤਾ ਗਿਆ? ਹੜ੍ਹ ਲਿਆਂਦੇ ਗਏ? ਕਿਸ ਦੇ ਇਸ਼ਾਰੇ ਤੇ ਹੋਇਆ ਸਾਰਾ ਕੁਝ? ਇਹਦੀ ਇਨਕੁਆਇਰੀ, ਇਹਦੀ ਜਾਂਚ, ਇਹਦਾ ਸਾਰਾ ਪਹਿਲੂ ਲੋਕਾਂ ਸਾਹਮਣੇ ਸੱਚ ਹੁਣ ਆਉਣਾ ਚਾਹੀਦਾ ਜਨਾਬ।